ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸਾਲ ਦੋ ਹਜ਼ਾਰ ਚੌਵੀ ਦਾ ਪੇਪਰ ਸ਼ੁਰੂ ਕੀਤਾ ਹੋਇਆ। ਦਸ ਸਵਾਲ ਕਰ ਲਏ ਸੀ ਆਪਾਂ, ਤਾਂ ਗਿਆਰਾਂ ਨੰਬਰ ਸਵਾਲ ਪ੍ਰਸ਼ਨ ਪੱਤਰ ਦੇ ਵਿੱਚ ਇਕਵੰਜਾ ਨੰਬਰ ਸਵਾਲ ਆ, ਉਹ ਆਪਾਂ ਕਰਨ ਲੱਗੇ ਆ। ਤਾਂ ਬੇਟਾ ਕਹਿੰਦਾ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜੋ ਕਿ ਅੰਕ ਨੌਂ, ਛੇ ਤੇ ਜ਼ੀਰੋ ਤੋਂ ਬਣੀ ਆ ਦਾ ਗੁਣਨਫਲ। ਠੀਕ ਆ, ਤੇ ਬੇਟਾ ਵੱਡੀ ਸੰਖਿਆ ਨੌਂ, ਛੇ ਤੇ ਜ਼ੀਰੋ ਤੋਂ ਸਭ ਤੋਂ ਪਹਿਲਾਂ ਵੱਡਾ ਅੰਕ ਨੌਂ, ਫਿਰ ਉਦੂ ਛੋਟਾ, ਫਿਰ ਉਦੂ ਛੋਟਾ, ਇਹ ਆ ਗਿਆ। ਤਾਂ ਛੋਟੀ ਸੰਖਿਆ ਕਿਹੜੀ ਬਣੂਗੀ ਬੇਟਾ? ਛੋਟੀ ਸੰਖਿਆ ਬਣੂਗੀ ਸਭ ਤੋਂ ਪਹਿਲਾਂ ਬੇਟਾ ਆਪਾਂ ਜ਼ੀਰੋ ਲਿਖ ਨਹੀਂ ਸਕਦੇ ਹੈ ਨਾ, ਫਿਰ ਉਦੂ ਛੋਟਾ ਅੰਕ ਛੇ, ਫਿਰ ਜ਼ੀਰੋ ਤੇ ਫਿਰ ਨੌਂ, ਇਹ ਛੋਟੀ ਸੰਖਿਆ, ਇਹਦਾ ਗੁਣਨਫਲ ਪੁੱਛਦਾ ਪਿਆ ਹੈ ਨਾ। ਆਪਾਂ ਗੁਣਾ ਕਰ ਦਿੰਨੇ ਆ, ਨੌਂ ਜ਼ੀਰੋ ਜ਼ੀਰੋ, ਨੌਂ ਛੇ ਚੁਰੰਜਾ, ਨੌਂ ਨੌਂ ਇਕਿਆਸੀ ਤੇ ਪੰਜ ਛਿਆਸੀ। ਠੀਕ ਹੈ, ਜ਼ੀਰੋ ਜ਼ੀਰੋ ਜ਼ੀਰੋ, ਫਿਰ ਬੇਟਾ ਦੋ ਕ੍ਰੋਸ ਲੱਗ ਜਾਣੇ, ਛੇ ਜ਼ੀਰੋ ਜ਼ੀਰੋ, ਛੇ ਛੇ ਛੱਤੀ, ਛੇ ਨੌਂ ਚੁਰੰਜਾ ਤੇ ਤਿੰਨ ਸਤਵੰਜਾ, ਜ਼ੀਰੋ ਚਾਰ ਛੇ, ਅੱਠ ਛੇ ਚੌਦਾਂ, ਸੱਤ ਇੱਕ ਅੱਠ, ਪੰਜ ਤੇ ਪੰਜ, ਤਿੰਨ ਬਾਅਦ ਕੌਮਾ, ਫਿਰ ਦੋ ਲੱਖ, ਦੋ ਬਾਅਦ ਕੌਮਾ, ਪੰਜ ਲੱਖ ਚੁਰਾਸੀ ਹਜ਼ਾਰ ਛੇ ਸੌ ਚਾਲੀ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਦੇਖਦੇ ਹਾਂ। ਤਾਂ ਬੇਟਾ ਸੀ ਵਨ ਆਲਟਰਨੇਟਿਵ ਵਿੱਚ ਪੰਜ ਲੱਖ ਚੁਰਾਸੀ ਹਜ਼ਾਰ ਛੇ ਸੌ ਚਾਲੀ ਉੱਤਰ ਆ ਜਿਹੜਾ। ਹਾਂ ਬੇਟਾ, ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ ਬਵੰਜਾ ਦੇ ਉੱਤੇ। ਠੀਕ ਹੈ ਬੇਟਾ, ਤਾਂ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਤੀਹ ਕਿਲੋਗ੍ਰਾਮ ਮਠਿਆਈ ਨਾਲ ਦੋ ਬਟਾ ਤਿੰਨ ਕਿਲੋਗ੍ਰਾਮ ਭਾਰ ਦੇ ਕਿੰਨੇ ਮਠਿਆਈ ਦੇ ਪੈਕੇਟ ਬਣਾਏ ਜਾ ਸਕਦੇ ਹਨ? ਠੀਕ ਹੈ, ਤਾਂ ਬੇਟਾ ਆਪਾਂ ਅਨੁਪਾਤ ਹੀ ਲਾ ਲੈਂਦੇ ਹਾਂ। ਠੀਕ ਹੈ, ਤੁਸੀਂ ਕਨਫਿਊਜ਼ ਨਹੀਂ ਹੋਵੋਗੇ, ਵੈਸੇ ਸਿੰਪਲ ਭਾਗ ਦਾ ਸਵਾਲ ਹੀ ਸੀਗਾ ਇਹ। ਭਾਰ ਪੈਕੇਟ, ਭਾਰ ਪੈਕੇਟ ਬੇਟਾ ਦੋ ਬਟਾ ਤਿੰਨ ਕਿਲੋ ਦੇ ਨਾਲ ਕਿੰਨੇ ਪੈਕੇਟ ਬਣਦੇ ਆ? ਇੱਕ। ਠੀਕ ਹੈ ਬੇਟਾ, ਤਾਂ ਭਾਰ ਕਿੰਨਾ? ਤੀਹ ਕਿਲੋ। ਤੀਹ ਕਿਲੋ ਨਾਲ ਪੈਕੇਟ ਕਿੰਨੇ ਬਣਨਗੇ? X। ਠੀਕ ਹੈ ਬੇਟਾ, ਤਾਂ ਦੋ ਬਟਾ ਤਿੰਨ x ਬਰਾਬਰ ਏ, ਕਿਉਂਕਿ ਜਿੰਨਾ ਭਾਰ ਵਧੂਗਾ ਉਨੇ ਪੈਕੇਟ ਵੱਧ ਬਣਨਗੇ, ਸਿੱਧਾ ਅਨੁਪਾਤ ਪਹਿਲੇ ਦਾ ਚੌਥੇ ਨਾਲ, ਦੂਜੇ ਦਾ ਤੀਜੇ ਨਾਲ। ਤਾਂ ਦੋ ਬਟਾ ਤਿੰਨ x ਬਰਾਬਰ ਏ ਇੱਕ ਗੁਣਾ ਤੀਹ। ਠੀਕ ਹੈ, ਦੋ ਬਟਾ ਤਿੰਨ ਨੇ ਉਧਰਲੇ ਪਾਸੇ ਜਾ ਕੇ ਕੀ ਹੋਣਾ? ਤਿੰਨ ਬਟਾ ਦੋ ਬਣ ਜਾਣਾ, ਅੰਸ਼ ਨੇ ਹਰ ਤੇ ਹਰ ਨੇ ਅੰਸ਼ ਬਣ ਜਾਣਾ। ਠੀਕ ਹੈ, ਕਿਉਂਕਿ ਜਿਹੜੀ ਗੁਣਾ ਹੁੰਦੀ ਆ ਉਧਰ ਜਾ ਕੇ ਭਾਗ 'ਚ ਬਦਲਦੀ, ਭਾਗ 'ਚ ਬਦਲ ਲਈ ਆਪਾਂ ਗੁਣਾ 'ਚ ਹੀ ਬਦਲ ਦਿੰਦੇ ਆ, ਅੰਸ਼ ਹਰ ਤੇ ਹਰ ਅੰਸ਼ ਬਣ ਜਾਂਦਾ। ਇਹ ਬੇਟਾ ਬੇਸਿਕ ਗੱਲਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਆ। ਤਾਂ x ਬਰਾਬਰ ਏ ਤੀਹ ਗੁਣਾ ਇੱਕ ਗੁਣਾ ਤੀਹ ਗੁਣਾ ਤਿੰਨ ਬਟੇ ਦੋ, ਦੋ ਤੇ ਕੱਟੇ ਗਏ ਪੰਦਰਾਂ, ਪੰਦਰਾਂ ਤੀਆਂ ਪੰਤਾਲੀ। ਤਾਂ ਕਿੰਨੇ ਪੈਕਟ ਬਣ ਸਕਦੇ ਆ ਬੇਟਾ? ਪੰਤਾਲੀ ਪੈਕਟ ਬਣ ਸਕਦੇ। ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਆ। ਤਾਂ ਆ ਡੀ ਤੇ ਬੇਟਾ ਪੰਤਾਲੀ ਪੈਕਟ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਫਿਰ ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ ਤਰਵੰਜਾ ਦੇ ਉੱਤੇ। ਸਵਾਲ ਨੰਬਰ ਤਰਵੰਜਾ ਦੇ ਉੱਤੇ ਕੀ ਕਹਿੰਦਾ ਪਿਆ? ਕਹਿੰਦਾ ਦਿੱਤਾ ਗਿਆ ਦੰਡ ਚਾਰ ਵੱਖ-ਵੱਖ ਦੇਸ਼ਾਂ ਦੀਆਂ ਕ੍ਰਿਕਟ ਟੀਮਾਂ ਵੱਲੋਂ ਇੱਕ ਸਾਲ ਵਿੱਚ ਖੇਡੇ ਮੈਚਾਂ ਦੀ ਗਿਣਤੀ ਦਰਸਾਉਂਦਾ। ਆਸਟ੍ਰੇਲੀਆ ਦੀ ਟੀਮ ਨੇ ਪਾਕਿਸਤਾਨ ਦੀ ਟੀਮ ਨਾਲੋਂ ਕਿੰਨੇ ਮੈਚ ਵੱਧ ਖੇਡੇ? ਤਾਂ ਬੇਟਾ ਆਹ ਦੇਖੋ, ਆਹ ਦੰਡ ਚਾਰਟ ਦਿੱਤਾ ਹੋਇਆ ਆ। ਤਾਂ ਇਹਦੇ ਵਿੱਚ ਬੇਟਾ ਆਪਾਂ ਦੇਖਦੇ ਹਾਂ ਵੀ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਪਾਕ ਪਾਕਿਸਤਾਨ ਆਸਟ੍ਰੇਲੀਆ ਦੀ ਟੀਮ ਨੇ ਕਹਿੰਦਾ ਕਿੰਨੇ ਵੱਧ ਖੇ ਮੈਚ ਖੇਡੇ। ਠੀਕ ਹੈ, ਆਪਾਂ ਦੇਖਦੇ ਹਾਂ ਆਸਟ੍ਰੇਲੀਆ ਦੀ ਟੀਮ ਨੇ ਕਿੰਨੇ ਮੈਚ ਖੇਡੇ ਬੇਟਾ? ਬੱਤੀ ਮੈਚ। ਤਾਂ ਆਸਟ੍ਰੇਲੀਆ ਨੇ ਬੱਤੀ ਤੇ ਪਾਕਿਸਤਾਨ ਨੇ ਬੇਟਾ ਕਿੰਨੇ ਮੈਚ ਖੇਡੇ ਆ? ਚੌਵੀ ਮਾਈਨਸ ਪਾਕਿਸਤਾਨ ਦੇ ਕਿੰਨੇ ਆ? ਚੌਵੀ। ਆਸਟ੍ਰੇਲੀਆ ਚੋਂ ਪਾਕਿਸਤਾਨ ਦੇ ਮੈਚ ਘਟਾ ਦੇਣੇ, ਬੱਤੀ ਮਾਈਨਸ ਚੌਵੀ, ਕਿੰਨੇ ਵੱਧ ਖੇਡੇ ਬੇਟਾ? ਅੱਠ ਮੈਚ। ਉੱਤਰ ਆ ਜਾਣਾ ਬੱਤੀ ਮਾਈਨਸ ਚੌਵੀ ਬਰਾਬਰ ਅੱਠ। ਠੀਕ ਹੈ, ਤੇ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ। ਤਾਂ ਆ ਬੇਟਾ ਜਿਹੜਾ ਹੈਗਾ ਇਹ ਆਲਟਰਨੇਟਿਵ ਦੇ ਵਿੱਚ ਅੱਠ ਉੱਤਰ ਦਿੰਦਾ ਪਿਆ ਸੀ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਣਾ ਸੀਗਾ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਰੰਜਾ। ਸਵਾਲ ਨੰਬਰ ਚੁਰੰਜਾ ਦੇ ਵਿੱਚ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਪਿਆ ਵੀ ਚਿੱਤਰ ਵਿੱਚ ਆ ਬੇਟਾ ਦਿੱਤੇ ਹੋਏ ਆ ਇਹਨੇ, ਕਹਿੰਦਾ ਕੋਣ A O B, B O C, C O D ਅਤੇ D O E ਕ੍ਰਮਵਾਰ ਹਨ। ਤਾਂ ਆ ਬੇਟਾ ਚਿੱਤਰ ਦਿੱਤਾ ਹੋਇਆ ਆ, ਇਹਦੇ ਵਿੱਚ ਬੇਟਾ ਇਹਨੇ ਆਹ ਕੋਣ A O B, ਆਹ ਕੋਣ ਆ X degree ਹੈ, ਆ B O C ਆ ਦੋ X degree ਹੈ, C O D ਚਾਰ X ਹੈ ਤੇ D O E ਹੈ ਜਿਹੜਾ ਛੇ X ਆ। ਕਹਿੰਦਾ ਇਹਨਾਂ ਦੇ ਮਾਪ ਦੱਸਣੇ ਆ ਕ੍ਰਮਵਾਰ। ਠੀਕ ਹੈ, ਤਾਂ ਬੇਟਾ ਆਪਾਂ ਪਹਿਲਾਂ ਗੱਲ ਕੀਤੀ ਹੋਈ ਹੈ ਵੀ ਇਹ ਇਹ ਪੂਰਾ ਇੱਕ ਚੱਕਰ ਬਣਦਾ ਪਿਆ ਨਾ, ਚੱਕਰ ਦੇ ਵਿੱਚ ਕੁੱਲ ਕਿੰਨੇ ਡਿਗਰੀ ਦਾ ਕੋਣ ਬਣਦਾ? ਤਿੰਨ ਸੌ ਸੱਠ ਡਿਗਰੀ ਦਾ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਠੀਕ ਹੈ, ਤੇ ਅਸੀਂ ਕੀ ਕਰਦੇ ਹਾਂ ਬੇਟਾ, ਇਹਦੇ ਵਿੱਚ ਇਹਨੂੰ ਜਿਹੜਾ ਹੈਗਾ ਆ ਜੋੜ ਦਿੰਨੇ ਆ। ਸਾਰਿਆਂ ਦਾ ਜੋੜਫਲ ਕਿੰਨਾ ਆਊਗਾ? ਤਿੰਨ ਸੌ ਸੱਠ ਡਿਗਰੀ। ਸੌ ਸੌ ਤਾਂ ਦਿੱਤਾ ਹੀ ਹੋਇਆ ਨਾ, ਇੱਕ ਸੌ ਜਮਾ x ਜਮਾ ਦੋ x ਜਮਾ ਚਾਰ x ਜਮਾ ਛੇ x ਬਰਾਬਰ ਹੈ ਤਿੰਨ ਸੌ ਸੱਠ। ਠੀਕ ਹੈ ਬੇਟਾ, ਆਹ ਸੌ ਨੇ ਉੱਧਰ ਜਾ ਕੇ ਮਾਈਨਸ 'ਚ ਤੇ x ਅਲੱਗ ਜੋੜ ਲੈਣੇ। X ਆ ਇੱਕ x ਆ ਨਾ, ਕੁਛ ਨਾ ਹੋਵੇ ਤਾਂ ਇੱਕ x ਆ, ਇੱਕ x ਜਮਾ ਦੋ x ਜਮਾ ਚਾਰ x ਜਮਾ ਛੇ x, ਇੱਕ ਤੇ ਦੋ ਤਿੰਨ ਤੇ ਚਾਰ ਸੱਤ ਤੇ ਛੇ ਤੇਰਾਂ x, ਤਾਂ ਇਹ ਬਣ ਗਿਆ ਤੇਰਾਂ x ਬਰਾਬਰੇ ਤਿੰਨ ਸੌ ਸੱਠ ਘਟਾਓ ਸੌ, ਉਧਰ ਜਾ ਕੇ ਘਟਾਓ ਚ ਬਦਲ ਗਏ ਨਾ, ਤੇਰਾਂ x ਬਰਾਬਰੇ ਦੋ ਸੌ ਸੱਠ ਤੇ ਇਹ ਕੱਟੇ ਗਏ, ਵੀਹ, x ਬਰਾਬਰੇ ਵੀਹ ਡਿਗਰੀ ਆ ਗਿਆ। ਠੀਕ ਹੈ ਬੇਟਾ, x ਵੀਹ ਡਿਗਰੀ ਆ ਗਿਆ। ਹੁਣ ਬੇਟਾ ਆ ਡਾਇਗਰਾਮ ਦੇ ਵਿੱਚ ਸਾਨੂੰ ਦਿੱਤਾ ਹੋਇਆ ਆ x degree ਹੈ, ਤਾਂ x ਵੀਹ ਡਿਗਰੀ ਆਪਾਂ ਕਰ ਲਿਆ। ਠੀਕ ਹੈ ਬੇਟਾ, ਆ ਦੋ x ਆ ਬੇਟਾ। ਠੀਕ ਹੈ, ਇਹ ਵੀਡੀਓ ਨਾ ਮੈਂ ਪਹਿਲਾਂ ਵੀ ਬਣਾ ਲਈ ਸੀ, ਤਾਂ ਕਰਕੇ ਇੱਥੇ ਲਿਖ ਦਿੱਤਾ ਸੀ, ਉਹ ਵੀਡੀਓ ਡਿਲੀਟ ਹੋ ਗਈ ਹੁਣ, ਤਾਂ ਕਰਕੇ ਦੁਬਾਰਾ ਇਹ ਕੱਢਿਆ ਹੋਇਆ ਸਵਾਲ। ਦੋ x ਬੇਟਾ, ਦੋ x ਕਿਵੇਂ ਕਿਵੇਂ ਕੱਢਾਂਗੇ ਆਪਾਂ? ਦੋ ਗੁਣਾ x ਦੀ ਕੀਮਤ ਵੀਹ ਕੱਢੀ ਹੋਈ ਹੈ ਨਾ ਆਪਾਂ, ਤਾਂ ਦੋ ਗੁਣਾ ਵੀਹ x ਦੀ ਕੀਮਤ, ਤੇ ਇਹ ਆ ਗਿਆ ਚਾਲੀ ਡਿਗਰੀ। ਠੀਕ ਹੈ, ਫਿਰ ਬੇਟਾ ਆਹ ਆ ਗਿਆ ਚਾਰ x, ਚਾਰ x ਕਿੰਨਾ ਆ ਗਿਆ? ਚਾਰ ਗੁਣ ਇਹ ਚਾਰ ਗੁਣਾ ਵੀਹ, x ਦੀ ਕੀਮਤ ਭਾਵੇਂ ਵੀਹ ਚੌਕਾ ਅੱਸੀ ਡਿਗਰੀ ਆ ਗਿਆ। ਠੀਕ ਹੈ, ਫਿਰ ਆ ਛੇ x ਆ ਬੇਟਾ, ਤਾਂ ਛੇ x ਕਿਵੇਂ ਕੱਢਾਂਗੇ? ਛੇ ਗੁਣਾ ਵੀਹ, ਕਿਉਂਕਿ x ਵੀਹ ਹੈ ਤਾਂ ਵੀਹ ਠੀਕ ਹੈ ਇੱਕ ਸੌ ਵੀਹ। ਠੀਕ ਹੈ, ਕੋਣ ਕਿੰਨੇ ਕਿੰਨੇ ਡਿਗਰੀ ਦੇ ਆ ਗਏ? ਵੀਹ ਡਿਗਰੀ ਦਾ, ਚਾਲੀ ਡਿਗਰੀ ਦਾ, ਆ ਕਿੰਨਾ ਆਇਆ ਸੀ ਅੱਸੀ ਡਿਗਰੀ ਦਾ ਤੇ ਇੱਕ ਸੌ ਵੀਹ ਡਿਗਰੀ ਦਾ। ਇਹ ਆਪਾਂ ਬੇਟਾ ਕੈਲਕੂਲੇਟ ਕਰ ਲਏ ਇੱਥੋਂ, ਤਾਂ ਆਪਾਂ ਵੀਹ ਡਿਗਰੀ ਆ ਦੇਖੋ ਬੇਟਾ A one answer ਦੇ ਵਿੱਚ ਦਿੰਦਾ ਪਿਆ ਵੀਹ ਡਿਗਰੀ, ਚਾਲੀ ਡਿਗਰੀ, ਅੱਸੀ ਡਿਗਰੀ ਤੇ ਇੱਕ ਸੌ ਵੀਹ ਡਿਗਰੀ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਹੁਣ ਬੇਟਾ ਅੱਗੇ ਆਪਾਂ ਆ ਗਏ ਸਵਾਲ ਨੰਬਰ ਪਚਵੰਜਾ ਦੇ ਉੱਤੇ। ਠੀਕ ਹੈ, ਕਹਿੰਦਾ ਪਿਆ ਇੱਕ ਸੰਖਿਆ ਦੇ ਅੰਕਾਂ ਦਾ ਜੋੜ ਸੰਖਿਆ ਵਿੱਚੋਂ ਘਟਾਇਆ ਜਾਂਦਾ ਹੈ, ਪਰਿਣਾਮੀ ਸੰਖਿਆ ਹਮੇਸ਼ਾ ਵਿਭਾਜਿਤ ਹੋਵੇਗੀ। ਆਪਾਂ ਕੋਈ ਵੀ ਸੰਖਿਆ ਲੈ ਲੈਂਦੇ ਹਾਂ, ਮੰਨ ਲਓ ਆਪਾਂ ਪਹਿਲੀ ਸੰਖਿਆ ਚੌਂਹਠ ਲੈ ਲੈਂਦੇ ਹਾਂ, ਚੌਂਹਠ ਮਾਈਨਸ ਛੇ ਜਮ੍ਹਾਂ ਚਾਰ, ਇਹ ਕਿਸੇ ਸੰਖਿਆ ਦੇ ਵਿੱਚੋਂ ਉਹਦੇ ਅੰਕਾਂ ਦਾ ਜੋੜ, ਚੌਂਹਠ ਚੋਂ ਦਸ ਘਟਾਏ ਤਾਂ ਕਿੰਨੇ ਆ ਗਏ? ਚੁਰੰਜਾ ਆ ਗਏ। ਦੂਜੀ ਸੰਖਿਆ ਬੇਟਾ ਆਪਾਂ ਲੈ ਲੈਂਦੇ ਹਾਂ, ਕੋਈ ਵੀ ਮੰਨ ਲਓ ਪਝੱਤਰ ਲੈ ਲੈਂਦੇ ਹਾਂ, ਚਲੋ ਪਝੱਤਰ ਮਾਈਨਸ ਸੱਤ ਜਮ੍ਹਾਂ ਪੰਜ, ਪਝੱਤਰ ਚੋਂ ਬਾਰਾਂ ਘਟਾਏ ਤਾਂ ਕਿੰਨੇ ਆ ਗਏ? ਤਰੇਹਠ ਆ ਗਏ। ਚਲੋ ਅੱਗੇ ਆਪਾਂ ਲੈ ਲੈਂਦੇ ਹਾਂ ਤੇਰਾਂ, ਤੇਰਾਂ ਮਾਈਨਸ ਇੱਕ ਜਮ੍ਹਾਂ ਤਿੰਨ, ਤਿੰਨ ਤੇ ਇੱਕ ਚਾਰ, ਤੇਰਾਂ ਚੋਂ ਚਾਰ ਗਏ ਨੌ ਆ ਗਏ। ਤਾਂ ਬੇਟਾ ਪਰਿਣਾਮੀ ਸੰਖਿਆ ਹਮੇਸ਼ਾ ਵਿਭਾਜਿਤ ਹੋਵੇਗੀ। ਆ ਬੇਟਾ ਆਪਾਂ ਦੇਖਦੇ ਹਾਂ ਕਿਹਦੇ ਨਾਲ, ਦੋ ਨਾਲ ਆ ਨੌ ਨਹੀਂ ਹੁੰਦੇ ਪਏ, ਸੱਤ ਦੇ ਨਾਲ ਬੇਟਾ ਨੌ ਨਹੀਂ ਹੁੰਦੇ ਪਏ, ਚੁਰੰਜਾ ਨਹੀਂ ਹੁੰਦੇ ਪਏ, ਤੇ ਆ ਕਿੰਨਾ ਪੰਜ ਦੇ ਨਾਲ ਤਾਂ ਕੋਈ ਵੀ ਨਹੀਂ ਹੁੰਦਾ। ਨੌ ਦੇ ਨਾਲ ਦੇਖੋ ਬੇਟਾ ਚੁਰੰਜਾ ਵੀ ਵੰਡੇ ਜਾਂਦੇ ਆ, ਤਰੇਹਠ ਵੀ ਵੰਡੇ ਜਾਂਦੇ ਆ ਤੇ ਨੌ ਵੀ ਵੰਡੇ ਜਾਂਦੇ ਆ। ਸੋ ਇਸ ਕਰਕੇ ਬੇਟਾ ਨੌ ਆ ਜਿਹੜਾ ਸਾਡਾ ਰਾਈਟ ਆਨਸਰ ਆਜੂ, ਇਹਨੂੰ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਪਚਵੰਜਾ। ਅਗਲੇ ਸਵਾਲ ਆਪਾਂ ਬੇਟਾ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।